ਲੁਧਿਆਣੇ ਸ਼ਹਿਰ ਵਿੱਚ ਚੱਲ ਰਹੀ ਪ੍ਰਦਰਸ਼ਨੀ ਕਾਰਵਾਂ ਦੇ ਵਿੱਚ ਡੇਢ ਸੌ ਤੋਂ ਵੱਧ ਕੰਪਨੀਆਂ ਸ਼ਾਮਲ ਹੋਈਆਂ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਲਈ ਇੱਕੋ ਛੱਤ ਹੇਠਾਂ ਵੱਖ-ਵੱਖ ਕਿਸਮਾਂ ਦੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ। ਇਹ ਪ੍ਰਦਰਸ਼ਨੀ ਸ਼ਹਿਰ ਦੇ ਲੋਕਾਂ ਲਈ ਬਹੁਤ ਲਾਹੇਵੰਦ ਹੈ। ਇਸ ਮੌਕੇ ਪ੍ਰਦਰਸ਼ਨੀ ਦੇਖਣ ਆਏ ਲੋਕਾਂ ਨੇ ਇਸ ਦੀ ਸ਼ਲਾਘਾ ਕੀਤੀ ਅਤੇ ਉਹਨਾਂ Ludhiana ਵਾਸੀਆਂ ਨੂੰ ਅਪੀਲ ਕੀਤੀ ਕਿ ਪ੍ਰਦਰਸ਼ਨੀ ਜ਼ਰੂਰ ਵੇਖਣੀ ਚਾਹੀਦੀ ਹੈ।
ਕੀ ਨਾਮ ਹੈ? ਅੱਜ ਤੁਸੀਂ ਐਜ਼ ਏ ਵਿਜ਼ਟਰ ਆਏ ਹੋ, ਕਿਸ ਤਰ੍ਹਾਂ ਦੀ ਐਗਜ਼ੀਬਿਸ਼ਨ, ਕੀ ਤੁਹਾਨੂੰ ਕੁਝ ਖਾਸ ਦੇਖਣ ਨੂੰ ਮਿਲਿਆ ਜੀ?
ਮੈਂ ਜਤਿੰਦਰ ਖੁਰਾਨਾ, ਐਡਵੋਕੇਟ। ਅੱਜ ਅਸੀਂ ਇੱਥੇ ਆਏ ਹਾਂ ਕਾਰਵਾ ਵੱਲੋਂ, ਜਿਹੜੀ ਦੋ ਦਿਨ ਦੀ ਐਗਜ਼ੀਬਿਸ਼ਨ ਲਗਾਈ ਗਈ ਹੈ। ਬਹੁਤ ਅੱਛਾ ਲੱਗਿਆ ਹੈਗਾ ਇੱਥੇ ਆ ਕੇ। ਇੱਥੇ ਅਲੱਗ ਅਲੱਗ ਤਰ੍ਹਾਂ ਦੇ ਸਟਾਲ ਹੈਗੇ, ਜਿਵੇਂ ਫੂਡ ਦਾ, ਕੋਸਮੈਟਿਕ ਦਾ, ਜਨਰਲ ਗੁੱਡਸ ਦਾ। ਸਾਨੂੰ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਸਾਡੇ ਆਪਣੇ Ludhiana ਸ਼ਹਿਰ 'ਚ ਹੀ ਪੰਜਾਬ ਲੈਵਲ ਤੇ, ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੇ ਕੋਈ ਪ੍ਰੋਡਕਟਸ ਹੈਗੇ ਆ। ਕੁਛ ਇੱਦਾਂ ਲੋਕਲ ਜਿਹੜੀ ਕੰਪਨੀਆਂ ਹੈਗੀਆਂ, ਮਾਰਕੀਟਿੰਗ ਵੀ ਕਰ ਰਹੀਆਂ। ਸਾਨੂੰ ਅਪਡੇਟ ਹੋ ਰਿਹਾ, ਨੌਲੇਜ ਮਿਲਦੀ ਹੈਗੀ ਹੈ ਤੇ ਸਾਨੂੰ ਅ, ਦੂਜੇ ਵੱਡੇ ਸ਼ਹਿਰਾਂ 'ਚ, ਦੂਜੇ ਸਟੇਟ ਤੋਂ ਜਾਣ ਦੀ ਲੋੜ ਨਹੀਂ। ਅਗਰ ਸਾਨੂੰ ਕੋਈ ਪ੍ਰੋਡਕਟ ਚਾਹੀਦਾ ਹੈਗਾ, ਅਸੀਂ ਇੱਥੇ ਸਟਾਲ ਤੇ ਆ ਕੇ ਲੈ ਸਕਦੇ ਹੈਗੇ ਆ ਤੇ ਸਾਨੂੰ ਜਨਰਲ ਨੌਲੇਜ ਵੀ ਇਹਦੇ ਨਾਲ ਵੱਧ ਰਹੀ ਹੈ। ਬੱਚੇ ਬੜੇ ਖੁਸ਼ ਹੈਗੇ ਆ, ਉਹਨਾਂ ਦੀ ਨੌਲੇਜ ਵਾਧਾ ਹੋ ਰਿਹਾ ਹੈਗਾ ਤੇ ਅਸੀਂ ਉਮੀਦ ਕਰਦੇ ਹਾਂ ਅੱਗੇ ਵੀ ਅ, ਆਉਣ ਵਾਲੇ ਟਾਈਮ 'ਚ ਵੀ ਇਸ ਤਰ੍ਹਾਂ ਐਗਜ਼ੀਬਿਸ਼ਨ ਲੱਗਦੀਆਂ ਰਹਿਣਗੇ ਜੀ। Thank you.
ਜਿਸੇ ਦੇਖਿਆ ਵੀ ਇੱਕੋ ਛੱਤ ਥੱਲੇ ਹਰ ਇੱਕ ਚੀਜ਼ ਦਾ ਬਣਿਆ।
ਹਾਂਜੀ ਜੀ, ਹਾਂਜੀ। ਆ ਇੱਧਰ ਸਿੰਗਲ ਰੂਫ, ਜਿਵੇਂ ਕਹਿੰਦੇ ਡਿਪਾਰਟਮੈਂਟ ਹੁੰਦੇ ਸਰਕਾਰੀ, ਸਿੰਗਲ ਵਿੰਡੋ ਦਾ ਸਿਸਟਮ ਹੁੰਦਾ ਹੈ। ਇੱਥੇ ਅੱਜ ਇੱਕ ਛੱਤ ਥੱਲੇ ਸਾਰੇ ਅਲੱਗ ਅਲੱਗ ਤਰ੍ਹਾਂ ਸਟਾਲ ਹੈਗੇ ਆ, ਸਾਰੇ ਇੰਜੋਏ ਕਰ ਰਹੇ ਆ ਔਰ ਅੱਛਾ ਲੱਗ ਰਿਹਾ ਹੈਗਾ। ਸਾਨੂੰ ਨੌਲੇਜ ਵੱਧ ਰਹੀ ਹੈ, ਪ੍ਰੋਡਕਟਸ ਅੱਛੇ ਮਿਲ ਰਹੇ ਹੈਗੇ ਆ ਤੇ ਅਸੀਂ ਇੱਕ ਅਪੀਲ ਕਰਾਂਗੇ ਬਾਕੀ ਲੋਕੀ ਵੀ ਆਉਣ, ਦੇਖਣ, ਅੱਛਾ ਲੱਗੇਗਾ ਜੀ। Thank you.
Ludhiana live ਲਈ ਟਿੰਕਾ ਜੱਟ ਦੀ ਰਿਪੋਰਟ।